ਕਿੰਨੀਆਂ ਟੁਕੜੀਆਂ ਨੇ ਸਰ, ਸਾਰੀ ਜਾਣਕਾਰੀ ਦਿਓ।
ਇਹ ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਨਾਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਫਲੈਗ ਮਾਰਚ ਕੱਢਿਆ ਗਿਆ, ਜਿਹੜਾ ਕਿ ਅਸੀਂ ਹੁਣ Moga city sub division cover ਕੀਤੀ ਹੈ। ਇਸ ਤੋਂ ਬਾਅਦ ਅਸੀਂ ਧਰਮਕੋਟ, then Bagha ਪੁਰਾਣਾ, ਫਿਰ ਅਸੀਂ ਨਿਹਾਲ ਸਿੰਘ ਵਾਲਾ ਕਰਾਂਗੇ। ਇਹ ਲੋਕ ਸਭਾ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਦੀ ਅਤੇ ਜ਼ਿਲ੍ਹੇ ਦੀ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਕੱਢਿਆ ਗਿਆ।
ਟੋਟਲ ਕਿੰਨੀਆਂ ਕੰਪਨੀਆਂ ਜਿਹੜੀਆਂ ਹੈਗੀਆਂ?
ਇਹ ਅਸੀਂ ਪੈਰਾਮਿਲਟਰੀ ਦੀ ਇੱਕ ਕੰਪਨੀ ਸਾਡੇ ਨਾਲ ਹੈ ਤੇ ਕਰੀਬਨ ਡੇਢ ਸੌ ਮੁਲਾਜ਼ਮ ਅਸੀਂ ਜ਼ਿਲ੍ਹੇ ਦਾ ਵਿੱਚ ਇਨਕਲੂਡ ਕੀਤਾ।
ਸਰ, ਨਾਕੇ ਵੀ ਲਗਾਏ ਜਾ ਰਹੇ ਇਸ ਤੋਂ ਇਲਾਵਾ?
ਨਾਕੇ ਬਕਾਇਦਾ ਲਗਾਏ ਜਾ ਰਹੇ ਨੇ ਜੀ। ਇੰਟਰ ਡਿਸਟ੍ਰਿਕਟ ਨਾਕੇ ਸਾਡੇ ਛੇ ਨੇ, ਉਸ ਤੋਂ ਇਲਾਵਾ ਤੇਰਾਂ ਨਾਕੇ ਅਸੀਂ ਜਿਹੜੇ ਜ਼ਿਲ੍ਹੇ ਦੇ ਵਿੱਚ ਹੋਰ ਲਾਏ ਜਾ ਰਹੇ ਨੇ।
ਮੋਗਾ ਦੀ ਆਵਾਮ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੋਗਾ ਦੀ ਆਵਾਮ ਨੂੰ ਸਾਡੇ ਵੱਲੋਂ ਇਹੀ ਮੈਸੇਜ ਹੈ ਜੀ, ਸਾਡਾ ਸਹਿਯੋਗ ਦੇਵੋ। ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਨੂੰ ਖਬਰ ਮਿਲਦੀ ਹੈ ਕੋਈ ਕ੍ਰਾਈਮ ਦੀ ਜਾਂ ਕਿਸੇ ਚੀਜ਼ ਦੀ, ਤੇ ਸਾਡਾ ਸਾਥ ਦਿਓ। ਅਸੀਂ ਤੁਹਾਡੇ ਨਾਲ ਆ ਚੌਵੀ ਆਵਰ, ਤੁਹਾਡੀ ਸੇਵਾ ਲਈ, ਤੁਹਾਡੀ ਮਦਦ ਲਈ।